ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ ਖਾਲਸਾ ਜੀ। ਐਸੇ ਕਮਾਈ ਵਾਲੇ ਸਾਧੂਆਂ, ਮਹਾਂਪੁਰਸ਼ਾਂ, ਸ਼ਹੀਦਾਂ ਨੂੰ ਨਮਸਕਾਰ ਕੀਤਿਆਂ ਸੁੱਖ ਪ੍ਰਾਪਤ ਹੁੰਦਾ ਹੈ, ਦੁੱਖ ਮਿਟ ਜਾਂਦੇ ਨੇ ਖਾਲਸਾ ਜੀ। ਸੋ ਸਤਿਗੁਰ ਸੱਚੇ ਪਾਤਸ਼ਾਹ ਨੂੰ ਨਮਸਕਾਰ ਕੀਤਿਆਂ, ਧੰਨ ਆਖਿਆਂ ਮੁਖ ਪਵਿੱਤਰ ਹੁੰਦਾ ਹੈ, ਹਿਰਦੇ ਵਿੱਚ ਸੁੱਖ ਪ੍ਰਾਪਤ ਹੁੰਦਾ ਹੈ, ਹਿਰਦੇ ਵਿੱਚ ਆਨੰਦ ਪ੍ਰਾਪਤ ਹੁੰਦਾ ਹੈ, ਘਰ ਦੀ ਕਲਾ ਕਲੇਸ਼ ਦੂਰ ਹੋ ਜਾਂਦੀ ਹੈ। ਸੋ ਨਿਤਾ ਪ੍ਰਤ ਬਾਣੀ ਦਾ ਜਾਪ ਅਭਿਆਸ ਕਰਿਆ ਕਰੋ ਖਾਲਸਾ ਜੀ, ਕਿਉਂਕਿ ਬਾਣੀ ਚਿੰਤਾਵਾਂ, ਫਿਕਰਾਂ, ਝੋਰਿਆਂ ਨੂੰ ਦੂਰ ਕਰਨ ਵਾਸਤੇ ਸੰਸਾਰ ਤੇ ਪ੍ਰਗਟ ਹੋਈ ਹੈ। ਇਹ ਅਕਾਲ ਪੁਰਖ ਦਾ ਨਿੱਜ ਰੂਪ ਹੈ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੁਆਰਾ ਪ੍ਰਗਟ ਹੋਈ ਹੈ ਖਾਲਸਾ ਜੀ। ਜਿਹੜੇ ਇਹ ਬਾਣੀ ਦਾ ਜਾਪ ਅਭਿਆਸ ਕਰਦੇ ਨੇ, ਉਹਨਾਂ ਤੇ ਸਤਿਗੁਰ ਸੱਚੇ ਪਾਤਸ਼ਾਹ ਬੇਅੰਤ ਖੁਸ਼ੀਆਂ ਕਰਦੇ ਨੇ, ਸ਼ਹੀਦ ਸਿੰਘਾਂ ਦੀਆਂ ਬੇਅੰਤ ਖੁਸ਼ੀਆਂ ਹੁੰਦੀਆਂ ਨੇ, ਸਾਰੇ ਸੁੱਖ ਉਹਨਾਂ ਨੂੰ ਪ੍ਰਾਪਤ ਹੁੰਦੇ ਨੇ ਜਿਹੜੇ ਬਾਣੀ ਦਾ ਨਿਤਾ ਪ੍ਰਤ ਜਾਪ ਕਰਦੇ ਨੇ। ਸੋ ਬਾਣੀ ਦੇ ਜਾਪ ਕਰਨ ਵਾਲੇ ਨੂੰ ਸਦਾ ਸਦੀਵੀ ਸੁੱਖ ਬਣਿਆ ਰਹਿੰਦਾ ਹੈ, ਦੁੱਖ ਦੀ ਚਿੰਤਾ ਨਹੀਂ ਰਹਿੰਦੀ। ਦੁੱਖ ਭੁੱਲ ਭੁਲੇਖੇ ਆ ਵੀ ਜਾਵੇ ਤੇ ਸੁੱਖ ਵਾਂਗ ਪ੍ਰਤੀਤ ਹੁੰਦਾ ਹੈ, ਸੂਲੀ ਤੋਂ ਸੂਲ ਬਣ ਜਾਂਦਾ ਹੈ ਖਾਲਸਾ ਜੀ। ਜੇ ਕੋਈ ਚੀਜ਼ ਸਿਰ ਵਿੱਚ ਵੱਜਣ ਵਾਸਤੇ ਆਵੇ, ਜਿੱਦਾਂ ਦੁੱਖ ਆਉਂਦਾ ਹੈ, ਉਹ ਫੁੱਲ ਬਣ ਕੇ ਵੱਜਦਾ ਹੈ। ਇੱਟ ਦੀ ਸੱਟ ਫੁੱਲ ਵਾਂਗ ਲੱਗਦੀ ਹੈ, ਇਵੇਂ ਦੁੱਖ ਪ੍ਰਤੀਤ ਹੁੰਦਾ ਹੈ ਜਿਹੜੇ ਬਾਣੀ ਦਾ ਜਾਪ ਕਰਦੇ ਨੇ, ਅਭਿਆਸ ਕਰਦੇ ਨੇ। ਸੋ ਨਿਤਾ ਪ੍ਰਤੀ ਅੰਮ੍ਰਿਤ ਵੇਲੇ ਜਾ ਕੇ ਬਾਣੀ ਦੇ ਅਭਿਆਸ ਕਰੋ, ਪੰਜ ਬਾਣੀਆਂ ਪਰਪੱਕ ਹੋਵੋ ਖਾਲਸਾ ਜੀ। ਜਿਹੜੇ ਪੰਜ ਬਾਣੀਆਂ ਦੇ ਅਭਿਆਸੀ ਨੇ, ਉਹਨਾਂ ਨੂੰ ਫਿਰ ਦੁੱਖ ਜਿਹੜਾ ਹੈ ਉਹ ਸੁੱਖ ਵਾਂਗ ਪ੍ਰਤੀਤ ਹੁੰਦਾ ਹੈ। ਸੋ ਖਾਲਸਾ ਜੀ, ਆਪ ਜੀ ਨਾਲ ਨਿਤਾ ਪ੍ਰਤੀ ਹੱਡ ਬੀਤੀਆਂ ਸਾਂਝੀ ਕਰਦੇ ਹਾਂ, ਤਾਂ ਜੋ ਹਿਰਦੇ ਵਿੱਚ ਸ਼ਰਧਾ ਬਣ ਆਵੇ, ਪ੍ਰੇਮ ਬਣ ਆਵੇ, ਭਾਵਨਾ ਬਣ ਆਵੇ। ਅਸੀਂ ਵੀ ਜੋ ਵਿਲਕ ਰਹੇ ਹਾਂ, ਦੁੱਖਾਂ ਵਿੱਚ ਦੁਖੀ ਹੋ ਰਹੇ ਹਾਂ, ਅਸੀਂ ਵੀ ਉਹ ਜੁਗਤੀ ਨੂੰ ਅਪਣਾ ਕੇ ਸੁੱਖ ਪ੍ਰਾਪਤ ਕਰ ਸਕੀਏ। ਇੱਕ ਵੀਰ ਜੀ ਨੇ ਆਪਣੀ ਹੱਡ ਬੀਤੀ ਸੁਣਾਈ। ਸੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਤਾਂ ਸਦਾ ਹੀ ਸੁੱਖ ਦਿੰਦੇ ਨੇ ਖਾਲਸਾ ਜੀ। ਸ਼ਰਨ ਪਰੇ ਪ੍ਰਭ ਤੇਰੀਆ, ਪ੍ਰਭ ਕੀ ਵਡਿਆਈ, ਨਾਨਕ ਅੰਤ ਨਾ ਪਾਈਐ ਬੇਅੰਤ ਗੁਸਾਈ। ਉਹ ਸੱਚੇ ਪਾਤਸ਼ਾਹ ਦਾ ਕੋਈ ਅੰਤ ਨਹੀਂ ਪਾ ਸਕਦਾ, ਸਿਰਫ ਉਹਦੀ ਸ਼ਰਨ ਪਵੋ, ਉਹਦੇ ਅੱਗੇ ਨਮਸਕਾਰ ਕਰੋ, ਸਭ ਕੁਝ ਸੁੱਖ ਪ੍ਰਾਪਤ ਹੋ ਜਾਂਦਾ ਹੈ। ਜੀ ਜੰਤ ਸੋ ਪ੍ਰਸੰਨ ਭਏ ਦੇਖ ਪ੍ਰਭ ਪ੍ਰਤਾਪ, ਕਰਜ਼ ਉਤਾਰਿਆ ਸਤਿਗੁਰੂ ਕਰ ਆਹਰ ਆਪ। ਸਾਰੇ ਕਰਜ਼ੇ ਲਾਹੁਣ ਵਾਲਾ ਹੈ, ਤਨ ਦੇ ਤੇ ਮਨ ਦੇ। ਸੋ ਵੀਰ ਜੀ ਨੇ ਆਪਣੀ ਹੱਡ ਬੀਤੀ ਸੁਣਾਈ, ਕਹਿਣ ਲੱਗੇ ਕਿ ਮੈਂ ਨਿਊਜ਼ੀਲੈਂਡ ਦੇ ਵਿੱਚ ਸਾਂ ਤੇ ਚੰਗੀ ਕਮਾਈ ਕਰਦਾ ਸਾਂ, ਘਰ ਪੈਸੇ ਭੇਜਦਾ ਸਾਂ। ਪਿੱਛੋਂ ਦੋ ਭੈਣਾਂ ਦੇ ਰਿਸ਼ਤੇ ਪੱਕੇ ਹੋ ਗਏ। ਸੋਚਿਆ ਸੀ ਕਿ 2 ਸਾਲ ਬਾਅਦ ਜਾਵਾਂਗਾ, ਜਾ ਕੇ ਵਿਆਹ ਕਰਾਂਗਾ। ਕਹਿੰਦਾ ਉੱਥੇ ਇਹੋ ਜਿਹੀ ਖੇਡ ਬਣੀ ਕਿ ਮੈਂ ਡਿਪੋਰਟ ਹੋ ਕੇ ਘਰ ਆ ਗਿਆ, ਕੋਈ ਪਤਾ ਵੀ ਨਾ ਚੱਲਿਆ। ਜਿਹੜੇ ਪੈਸੇ ਲੋਕਾਂ ਕੋਲ ਥੋੜ੍ਹੇ ਬਹੁਤੇ ਫੜੇ ਸੀ, ਉਹ ਵੀ ਸਿਰ ਖੜ੍ਹੇ ਰਹੇ। ਤੇ ਮੇਰਾ ਬਾਪੂ ਸ਼ੁਰੂ ਤੋਂ ਨਹੀਂ ਸੀਗਾ, ਛੋਟੇ ਹੁੰਦਿਆਂ ਹੀ ਸਾਡਾ ਬਾਪੂ ਜਿਹੜਾ ਚੜ੍ਹਾਈ ਕਰ ਗਿਆ ਸੀ। ਸੋ ਮੈਂ ਘਰ ਦਾ ਸਭ ਖਰਚਾ ਆਪ ਹੀ ਕਰਦਾ ਸਾਂ, ਆਪ ਹੀ ਸਭ ਕੁਝ ਹੰਢਾਉਂਦਾ ਸਾਂ, ਆਪ ਹੀ ਸਭ ਕੁਝ ਕੀਤਾ। ਥੋੜ੍ਹੀ ਜਿਹੀ ਜ਼ਮੀਨ ਸੀ, ਉਹਦੇ ਵਿੱਚ ਪਹਿਲਾਂ ਖੇਤੀਬਾੜੀ ਕਰਦਾ ਸਾਂ, ਉਹਨੂੰ ਵੇਚ ਕੇ ਮੈਂ ਬਾਹਰ ਗਿਆ ਸਾਂ। ਉੱਥੇ ਜਾ ਕੇ ਵੀ ਇਹੋ ਜਿਹੀ ਕਿਸਮਤ ਮੇਰੀ ਕਿ ਮੈਨੂੰ ਵਾਪਸ ਆਉਣਾ ਪੈ ਗਿਆ। ਦੋਵਾਂ ਭੈਣਾਂ ਦੇ ਵਿਆਹ ਸੀ ਸੋ ਜੋ ਪੈਸੇ ਥੋੜ੍ਹੇ ਬਹੁਤੇ ਜੋੜੇ ਸਨ ਜਾਂ ਇਕੱਠੇ ਕੀਤੇ ਸੀ ਜਾਂ ਘਰ ਵਿੱਚ ਕੋਈ ਸੋਨਾ ਸੀ, ਉਹ ਫਿਰ ਲੋਕਾਂ ਕੋਲੋਂ ਥੋੜ੍ਹੇ ਬਹੁਤੇ ਪੈਸੇ ਫੜ ਕੇ ਮੈਂ ਸੋਚਿਆ ਵੀ ਭੈਣਾਂ ਦੇ ਵਿਆਹ ਤਾਂ ਕਰੀਏ, ਵੀ ਆਪਣਾ ਬਾਅਦ ਵਿੱਚ ਵੇਖਾਂਗੇ, ਘਰ ਬਾਅਦ ਵਿੱਚ ਬਣਾਵਾਂਗੇ, ਬਾਕੀ ਕੰਮ ਕੋਈ ਗੱਲ ਨਹੀਂ, ਸਿਰਫ ਭੈਣਾਂ ਦੇ ਪਹਿਲਾਂ ਕਾਰਜ ਕਰ ਲਈਏ। ਕਹਿੰਦੇ ਮਹਾਰਾਜ ਦੀ ਕਿਰਪਾ ਹੋਈ, ਚਲੋ ਭੈਣਾਂ ਦੋਵਾਂ ਦੇ ਵਿਆਹ ਹੋ ਗਏ ਤੇ ਲੋਕਾਂ ਕੋਲ ਪੈਸਾ ਫੜ ਕੇ ਹੀ ਸਭ ਕੁਝ ਕੀਤਾ ਸੀ, ਆਪਣਾ ਤਾਂ ਥੋੜ੍ਹਾ ਬਹੁਤਾ ਹੀ ਪੈਸਾ ਸੀ। ਤੇ ਅਸੀਂ ਸਭ ਜਾਣਦੇ ਹਾਂ ਖਾਲਸਾ ਜੀ, ਜਦੋਂ ਲੋਕਾਂ ਦੀ ਲਾਜ ਲਈ ਕੁਝ ਖਰਚਾ ਕਰੀਏ ਤੇ ਫਿਰ ਆਪਣੇ ਆਪ ਨੂੰ ਥੱਲੇ ਆਉਣਾ ਹੀ ਪੈਂਦਾ ਹੈ, ਬੰਦਾ ਦੱਬ ਜਾਂਦਾ ਹੈ। ਪਰ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਲੋਕਾਂ ਨੂੰ ਨਾ ਵੇਖ, ਲੋਕਾਂ ਵਿੱਚ ਆਪਣਾ ਨੱਕ ਨਾ ਵੇਖ, ਲੋਕਾਂ ਨੂੰ ਨਾ ਵੇਖ, ਆਪਣਾ ਘਰ ਵੇਖ, ਆਪਣੇ ਵੱਲ ਵੇਖ ਕਿ ਮੈਂ ਅਗਲੇ ਆਉਣ ਵਾਲਿਆਂ ਦਿਨਾਂ ਦੇ ਵਿੱਚ ਜਾਂ ਸਾਲਾਂ ਦੇ ਵਿੱਚ ਸੁਖੀ ਰਵਾਂਗਾ ਜੇ ਮੈਂ ਇੰਨਾ ਖਰਚਾ ਕਰਾਂਗਾ। ਉਹ ਵੀਰ ਕਹਿੰਦਾ ਮੈਂ ਇੰਨਾ ਕੁ ਖਰਚਾ ਕਰ ਲਿਆ ਲੋਕਾਂ ਕੋਲ ਫੜ ਕੇ ਵੀ ਕੋਈ ਨਹੀਂ ਲੱਥ ਜੂਗੇ, ਵਿਆਹ ਵਧੀਆ ਕੀਤੇ, ਪਰ ਕੰਮ ਮੈਨੂੰ ਕੋਈ ਲੱਭਾ ਨਹੀਂ, ਕਮਾਈ ਕੋਈ ਹੋਈ ਨਹੀਂ। ਕਹਿੰਦਾ ਵੀ ਮੈਨੂੰ ਜਦੋਂ ਭੈਣਾਂ ਦੇ ਵਿਆਹ ਮੈਂ ਕੀਤੇ ਤੇ ਮੈਨੂੰ 2 ਕੁ ਮਹੀਨੇ ਬਾਅਦ ਸੱਟ ਲੱਗ ਗਈ ਤੇ ਮੇਰੇ ਲੱਕ ਰੀੜ੍ਹ ਦੀ ਹੱਡੀ ਤੇ ਸੱਟ ਲੱਗੀ ਤੇ ਮੈਂ ਬਹੁਤਾ ਚਿਰ ਬਹਿ ਨਹੀਂ ਸੀ ਸਕਦਾ, ਤੁਰ ਫਿਰ ਨਹੀਂ ਸੀ ਜ਼ਿਆਦਾ ਸਕਦਾ, ਭਾਰਾ ਕੰਮ ਨਹੀਂ ਸੀ ਕਰ ਸਕਦਾ। ਕਹਿੰਦਾ ਹੁਣ ਲੋਕਾਂ ਦੇ ਜਿਨ੍ਹਾਂ ਕੋਲ ਪੈਸੇ ਲਏ ਸੀ, 6-6 ਮਹੀਨੇ ਦਾ ਸਮਾਂ ਲਿਆ ਸੀ, ਉਹ ਵੀ ਲੰਘ ਗਿਆ, ਵਿਆਜ ਵੀ ਨਹੀਂ ਦਿੱਤਾ ਗਿਆ, ਹੁਣ ਲੋਕ ਘਰ ਆਉਂਦੇ ਨੇ। ਕਹਿੰਦਾ ਟਾਲਦਿਆਂ ਟੋਲਦਿਆਂ ਮੈਂ 2 ਸਾਲ ਲੋਕੀ ਲੰਘਾਏ, ਤਰਲੇ ਮਿੰਨਤਾਂ ਕਰਕੇ ਹੱਥ ਜੋੜਨੇ ਵੀ ਭਾਈ ਕੋਈ ਨਹੀਂ ਦੇ ਦਿਆਂਗੇ, ਦੇ ਦਿਆਂਗੇ। ਮੇਰੀ ਮਾਤਾ ਨੇ ਵੀ ਹੱਥ ਜੋੜਨੇ, ਭੈਣਾਂ ਤੱਕ ਅਸੀਂ ਖਬਰ ਨਹੀਂ ਪਹੁੰਚਣ ਦਿੱਤੀ। ਵੀ ਐਵੇਂ ਸਾਡਾ ਟਾਈਮ ਜਿਹੜਾ ਪਾਸ ਹੋਇਆ 2-2.5 ਸਾਲ ਇੱਦਾਂ ਹੀ ਮੈਂ ਲੋਕਾਂ ਦੀਆਂ ਮਿੰਨਤਾਂ ਕੀਤੀਆਂ। ਕਹਿੰਦਾ ਇੱਕ ਵਾਰ ਮੈਂ ਬੈਠਾ ਸਾਂ ਤੇ ਕਿਸੇ ਨੇ ਨਾ ਮੇਰੇ ਨਾਲ ਗੱਲ ਕੀਤੀ, ਮੇਰਾ ਯਾਰ ਮਿੱਤਰ ਸੀ, ਉਹ ਕਹਿਣ ਲੱਗਾ ਤੂੰ ਫਿਕਰ ਨਾ ਕਰਿਆ ਕਰ, ਗੁਰੂ ਮਹਾਰਾਜ ਨੂੰ ਯਾਦ ਕਰਿਆ ਕਰ। ਉਹ ਚੰਗੇ ਗੁਰਮੁਖ ਖਿਆਲਾਂ ਵਾਲਾ ਸੀ। ਕਹਿੰਦੇ ਮੈਨੂੰ ਕਹਿਣ ਲੱਗੇ ਵੀ ਸ਼ਹੀਦਾਂ ਨੂੰ ਚੇਤੇ ਕਰਿਆ ਕਰ, ਸਭੇ ਕਾਰਜ ਰਾਸ ਹੋਣਗੇ। ਕਹਿੰਦੇ ਜਿਸ ਦਿਨ ਉਹਨੇ ਮੈਨੂੰ ਕਿਹਾ, ਮੈਂ ਗੁਰੂ ਘਰ ਜਾ ਕੇ ਅਰਦਾਸ ਬੇਨਤੀ ਕੀਤੀ। ਉਸ ਦਿਨ ਮੈਨੂੰ YouTube ਤੇ ਇੱਕ ਵੀਡੀਓ ਮਿਲੀ ਕਿ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਕਿਸੇ ਦਾ ਕਰਜ਼ਾ ਲਾਹ ਦਿੱਤਾ, ਐਵੇਂ ਐਵੇਂ ਸਭ ਕੁਝ ਸੁਣਿਆ। ਕਹਿੰਦੇ ਮੈਂ ਉਹ ਸੁਣ ਕੇ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਗਿਆ, ਉੱਥੇ ਜਾ ਕੇ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ ਜੀ ਕਿਰਪਾ ਕਰੋ ਵੀ ਮੈਂ ਬੜਾ ਕਰਜ਼ਾਈ ਹਾਂ, ਲੋਕੀ ਘਰ ਆ ਕੇ ਗਾਲਾਂ ਕੱਢਦੇ ਨੇ, ਲੋਕੀ ਕਈ ਕੁਛ ਗੱਲਾਂ ਕਰਦੇ ਨੇ, ਮੈਂ ਰਾਹ ਰਸਤੇ ਵੀ ਨਹੀਂ ਜਾਂਦਾ, ਮੈਂ ਉਦੋਂ ਜਾਂਦਾ ਹਾਂ ਜਦੋਂ ਸੂਰਜ ਛੁਪ ਜਾਂਦਾ ਹੈ ਕਿ ਕੋਈ ਵੇਖ ਨਾ ਲਵੇ, ਜਾਂ ਸੂਰਜ ਚੜ੍ਹਨ ਤੋਂ ਪਹਿਲਾਂ ਜਾਂਦਾ ਹਾਂ। ਦਿਨੇ ਕਦੇ ਮੈਂ ਨਿਕਲਿਆ ਨਹੀਂ, ਕਦੇ ਗੁਰੂ ਘਰ ਵੀ ਦਿਨੇ ਆਉਂਦਾ ਨਹੀਂ ਕਿ ਕੋਈ ਮੈਨੂੰ ਰੋਕ ਹੀ ਨਾ ਲਵੇ ਜਿਹਦੇ ਮੈਂ ਪੈਸੇ ਦੇਣੇ। ਇੱਦਾਂ ਦੀ ਕਹਿੰਦਾ ਮੰਦੀ ਮੇਰੀ ਹਾਲਤ ਹੋ ਗਈ, ਬੜਾ ਦੁਖੀ ਤੇ ਬੜਾ ਪਰੇਸ਼ਾਨ, ਕੀ ਕਰਦਾ। ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਤੇ ਅਰਦਾਸ ਬੇਨਤੀ ਕੀਤੀ, ਬੜਾ ਉੱਥੇ ਭੁੱਬਾਂ ਮਾਰ ਕੇ ਰੋਇਆ, ਮਹਾਰਾਜ ਕੋਈ ਰਸਤਾ ਲੱਭ ਦਿਓ, ਕੋਈ ਕਿਰਪਾ ਕਰ ਦਿਓ, ਕੋਈ ਇਹੋ ਜਿਹੀ ਕਿਰਤ ਮੈਨੂੰ ਮਿਲ ਜਾਵੇ, ਕੋਈ ਇਹੋ ਜਿਹਾ ਰਾਹ ਬਣ ਜਾਵੇ, ਆਪ ਜੀ ਮਿਹਰ ਕਰ ਦਿਓ ਵੀ ਇਹ ਕਰਜ਼ਾ ਲੱਥ ਜਾਵੇ। ਅਰਦਾਸ ਬੇਨਤੀ ਕਰਕੇ ਮੈਂ ਘਰ ਆਇਆ। ਘਰੇ ਆ ਕੇ ਕਹਿੰਦਾ ਮੈਂ ਮਾਤਾ ਜੀ ਨੂੰ ਕਿਹਾ, ਮੰਮੀ ਕੀ ਕਰੀਏ, ਕਿਹੜਾ ਕੰਮ ਕਰੀਏ, ਕਿਹੜੀ ਚੀਜ਼ ਵੇਚੀਏ ਕਿ ਲੋਕਾਂ ਦੇ ਪੈਸੇ ਲਾਹ ਦਈਏ। ਅਜੇ ਗੱਲਾਂ ਕਰਦੇ ਹੀ ਸਾਂ ਤੇ ਇੱਕ ਜਿਹੜੀ ਜਿਹਦੇ ਕੋਲ ਅਸੀਂ ਪੈਸੇ ਲਏ ਸੀ ਉਹ ਆਪਣੀ ਬੀਬੀ ਨੂੰ ਨਾਲ ਲੈ ਕੇ, ਭਾਵ ਕਿ ਉਹ ਬੰਦਾ ਜਿਹੜਾ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਆ ਗਿਆ। ਕਹਿੰਦਾ ਉਹ ਬੰਦਾ ਤੇ ਕੁਛ ਨਹੀਂ ਬੋਲਿਆ, ਪਰ ਉਹਦੀ ਜਿਹੜੀ ਘਰਵਾਲੀ ਸੀ ਉਹ ਮੈਨੂੰ ਗਾਲਾਂ ਕੱਢਣ ਤੱਕ ਗਈ।
ਬਹੁਤ ਮੰਦਾ ਬੋਲਿਆ ਕਿ ਅਸੀਂ ਵੇਖ ਲਾਂਗੇ ਤੁਹਾਨੂੰ, ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ। ਕਹਿੰਦਾ ਮੈਂ ਹੱਥ ਜੋੜ ਕੇ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ ਵੀ ਤੁਸੀਂ ਵੇਖ ਲਓ ਵੀ ਇਹ ਗੱਲਾਂ ਮੈਂ ਸੁਣਦਾ ਹਾਂ ਤੇ ਮੇਰੇ ਕੋਲ ਸਹਿਣ ਨਹੀਂ ਹੁੰਦੀਆਂ, ਕਿਰਪਾ ਕਰਕੇ ਮੇਰਾ ਕਾਰਜ ਕਰ ਦਿਓ। ਜਿਵੇਂ ਤੁਸੀਂ ਕਹੋਗੇ ਉਵੇਂ ਹੀ ਮਹਾਰਾਜ ਰਸਤਾ ਵਿਖਾਓ, ਕਿਰਪਾ ਕਰੋ, ਮੇਰੇ ਤੇ ਮਿਹਰ ਕਰੋ। ਕਹਿੰਦਾ ਮੈਂ ਬੜਾ ਤੰਗ ਪਰੇਸ਼ਾਨ, ਰਾਤ ਇਹੋ ਹੀ ਸੋਚਾਂ ਸੋਚਦਿਆਂ ਲੰਘ ਜਾਣੀ, ਦਿਨ ਚੜ੍ਹਨਾ ਇਹੋ ਹੀ ਸੋਚਣਾ ਕੋਈ ਆ ਨਾ ਜਾਵੇ, ਕਿਤੇ ਬੂਹਾ ਹਵਾ ਨਾ ਖੜਕਣਾ ਤੇ ਸੋਚਣਾ ਕੋਈ ਬੰਦਾ ਮੰਗਣ ਵਾਲਾ ਆ ਗਿਆ। ਤੇ ਮਾਂ ਨੂੰ ਕਹਿਣਾ, ਮਾਤਾ ਬੂਹਾ ਖੋਲ੍ਹ ਕੇ ਵੇਖ ਕੌਣ ਆ ਤੇ ਕਹਿ ਦੇਈਂ ਮੁੰਡਾ ਘਰੇ ਨਹੀਂ ਆ, ਕਹਿ ਦੇਈਂ ਕਿਤੇ ਗਿਆ, ਉਹਨੇ 5-6 ਦਿਨਾਂ ਨੂੰ ਆਉਣਾ। ਇੱਦਾਂ ਦੇ ਕਹਿੰਦਾ ਮੇਰੇ ਹਾਲਾਤ ਬਣ ਗਏ, ਬੜਾ ਦੁਖੀ ਤੇ ਬੜਾ ਪਰੇਸ਼ਾਨ, ਕਰਦਾ ਤੇ ਕੀ ਕਰਦਾ। ਖਾਲਸਾ ਜੀ ਇਹ ਸੱਚ ਹੈ, ਜਦੋਂ ਅਸੀਂ ਕਿਸੇ ਕੋਲੋਂ ਕੁਛ ਲੈਂਦੇ ਹਾਂ ਫਿਰ ਸਾਡੇ ਕੋਲ ਮੋੜਿਆ ਨਹੀਂ ਜਾਂਦਾ, ਇਹੋ ਜਿਹਾ ਸਮਾਂ ਬਣ ਆਉਂਦਾ, ਇਹੋ ਜਿਹੇ ਹਾਲਾਤ ਬਣ ਆਉਂਦੇ ਨੇ, ਉਸ ਵੇਲੇ ਫਿਰ ਬੰਦਾ ਲੁਕਦਾ ਹੈ। ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਿਹਾ ਸੀ ਕਿਸੇ ਕੋਲੋਂ ਵਿਆਜੀ ਪੈਸਾ ਲੈਣਾ ਨਹੀਂ ਤੇ ਕਿਸੇ ਨੂੰ ਗੁਰਸਿੱਖ ਨੇ ਵਿਆਜੀ ਪੈਸਾ ਦੇਣਾ ਨਹੀਂ। ਇਹ ਤੋਂ ਮਹਾਰਾਜ ਨੇ ਰੋਕਿਆ ਸੀ ਵੀ ਥੋੜ੍ਹੀ ਖਾ ਲਓ ਪਰ ਵਿਆਜੀ ਪੈਸਾ ਲੈ ਕੇ ਕਿਸੇ ਕੋਲੋਂ ਨਾ ਖਾਵੋ, ਵਿਆਜੀ ਕਿਸੇ ਨੂੰ ਦਵੋ ਵੀ ਨਾ, ਵਿਆਜੀ ਜਿਹੜਾ ਪੈਸਾ ਵਿਆਜ ਆਉਂਦਾ ਉਹ ਵੀ ਨਾ ਖਾਓ, ਤੁਹਾਡਾ ਘਰ ਗਾਲ ਜਾਵੇਗਾ। ਬੇਸ਼ੱਕ ਤੁਹਾਡੇ ਘਰੇ ਰੋਟੀ ਚੰਗੀ ਚੱਲ ਪਵੇਗੀ ਪਰ ਕਰਮ ਨਾਸ ਕਰ ਜਾਂਦਾ ਹੈ। ਖਾਲਸਾ ਜੀ ਮਹਾਰਾਜ ਨੇ ਹਦਾਇਤਾਂ ਦਿੱਤੀਆਂ ਨੇ। ਅੱਜ ਸਾਰਾ ਸੰਸਾਰ ਕਹਿੰਦਾ ਕਿ ਅਸੀਂ ਕੰਮ ਨਾ ਕਰੀਏ ਕੋਈ ਤੇ ਬਹਿ ਕੇ ਖਾਈਏ, ਸਾਨੂੰ ਕੰਮ ਨਾ ਕੋਈ ਕਰਨਾ ਪਵੇ, ਆ ਲੋਕਾਂ ਨੂੰ ਪੈਸੇ ਵੰਡ ਦਈਏ ਵਿਆਜੀ ਤੇ ਉਹਦੇ ਵਿੱਚੋਂ ਖਾਈਏ, ਪਰ ਸਤਿਗੁਰੂ ਕਹਿੰਦੇ ਨੇ ਉਹ ਤੇਰੇ ਕਰਮਾਂ ਨੂੰ ਗਾਲ ਜਾਵੇਗਾ, ਜਿਹੜੇ ਤੇਰੇ ਸ਼ੁਭ ਗੁਣ ਨੇ ਸਾਰੇ ਖਤਮ ਹੋ ਜਾਣਗੇ, ਜਿਹੜਾ ਤੇਰਾ ਕੋਈ ਅੱਗੇ ਜਾ ਕੇ ਸਾਥ ਦੇਣ ਵਾਲਾ ਕਰਮ ਹੋਵੇਗਾ ਉਹ ਵੀ ਖਤਮ ਹੋ ਜਾਵੇਗਾ। ਇਹੋ ਜਿਹਾ ਭਲਿਆ ਕੰਮ ਨਾ ਕਰੀਂ। ਉਹ ਵੀਰ ਕਹਿੰਦਾ ਕਿ ਮੈਂ ਸ਼ਹੀਦਾਂ ਸਾਹਿਬ ਗਿਆ, ਉੱਥੇ ਸੇਵਾ 'ਚ ਲੱਗਾ ਰਿਹਾ, ਮੇਰਾ ਬੜਾ ਮਨ ਮੈਨੂੰ ਭੁੱਲ ਗਿਆ ਸਭ ਕੁਛ, ਮੈਂ ਕਿਸੇ ਦੇ ਪੈਸੇ ਦੇਣੇ। ਕਹਿੰਦਾ ਮੈਨੂੰ ਉੱਥੇ ਪਤਾ ਲੱਗਾ ਕਿ ਸੰਗਤਾਂ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਉਂਦੀਆਂ ਤੇ ਮੈਂ ਵੀ ਕਹਿੰਦਾ ਅਰਦਾਸ ਕੀਤੀ ਕਿ ਹੇ ਖੰਡੇ ਵਾਲੇ ਬਾਪੂ, ਹੇ ਬਾਬਾ ਦੀਪ ਸਿੰਘ ਸਾਹਿਬ, ਵੀ ਤੁਸੀਂ ਹਾਜ਼ਰ ਨਾਜ਼ਰ ਜੇ ਇੰਨੀ ਸੰਗਤ ਦੇ ਇੱਥੇ ਕਾਰਜ ਕਰਦੇ, ਕਿਰਪਾ ਕਰ ਦਿਓ, ਮੈਂ ਵੀ ਗਰੀਬ ਹਾਂ, ਮੈਨੂੰ ਪਤਾ ਕੁਛ ਨਹੀਂ, ਮੈਂ ਪਹਿਲਾ ਚੁਪਹਿਰੇ ਵਿੱਚ ਬੈਠਣ ਲੱਗਾ, ਮੇਰੇ ਤੇ ਕਿਰਪਾ ਕਰ ਦਿਓ ਮਹਾਰਾਜ, ਕਿਸੇ ਕੋਈ ਹੀਲਾ ਵਸੀਲਾ ਕਰਕੇ ਮੇਰੇ ਪੈਸੇ ਲਾਹ ਦਿਓ, ਕੋਈ ਹੀਲਾ ਵਸੀਲਾ ਮਿਹਰ ਕਰਕੇ ਕਰ ਦਿਓ, ਮੇਰੇ ਪੈਸੇ ਲੱਥ ਜਾਣ। ਐਵੇਂ ਕਹਿੰਦਾ ਮੈਂ ਗੱਲਬਾਤ ਕੀਤੀ ਮਹਾਰਾਜ ਨਾਲ, ਮਨੋਂ ਤਨੋਂ ਹੋ ਕੇ ਚੁਪਹਿਰਾ ਸਾਹਿਬ ਵਿੱਚ ਬੈਠ ਗਿਆ। ਕਹਿੰਦਾ ਚੁਪਹਿਰਾ ਸਾਹਿਬ ਕੱਟਿਆ, ਘਰ ਆਇਆ, ਘਰੇ ਆ ਕੇ ਮਾਤਾ ਨੂੰ ਦੱਸਿਆ ਕਿ ਮਾਤਾ ਅੱਜ ਉੱਥੇ ਚੁਪਹਿਰਾ ਸਾਹਿਬ 'ਚ ਸੇਵਾ ਨਿਭਾ ਕੇ ਆਇਆ, ਵੀ ਲੋਕੀ ਕਹਿੰਦੇ ਕਿ ਚੁਪਹਿਰਾ ਸਾਹਿਬ 'ਚ ਸੇਵਾ ਨਿਭਾਈਏ ਤੇ ਬਾਬਾ ਦੀਪ ਸਿੰਘ ਸਾਹਿਬ ਬੜੇ ਪ੍ਰਸੰਨ ਹੁੰਦੇ। ਖਾਲਸਾ ਜੀ ਪ੍ਰਸੰਨ ਹੁੰਦੇ ਤਾਂ ਕਿਉਂਕਿ ਉੱਥੇ ਬਾਣੀ ਪੜ੍ਹੀ ਜਾਂਦੀ ਹੈ, ਜਾਪ ਕੀਤਾ ਜਾਂਦਾ ਹੈ। ਉਹ ਵੀਰ ਕਹਿੰਦਾ ਮੈਂ ਘਰ ਆ ਕੇ ਵੀ ਇੱਦਾਂ ਹੀ ਕਹਿੰਦਾ ਕਰਦਾ, ਫਿਰ ਅਗਲੇ ਚੁਪਹਿਰੇ ਚਲ ਗਿਆ, ਫਿਰ ਉਸ ਤੋਂ ਅਗਲੇ ਚੁਪਹਿਰੇ ਚਲਾ ਗਿਆ। ਕਹਿੰਦਾ ਇੱਦਾਂ ਇੱਕ ਗੁਰਮੁਖ ਪਿਆਰਾ ਟੱਕਰਿਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕਿਹਾ ਮੈਂ ਚੁਪਹਿਰੇ ਵੀ 5-7 ਕੱਟ ਲਏ ਪਰ ਕਾਰਜ ਨਹੀਂ ਹੋਇਆ, ਵੀ ਕੋਈ ਜੁਗਤੀ ਦੱਸ ਦਿਓ। ਕਹਿੰਦੇ ਉਹ ਗੁਰਮੁਖ ਪੁੱਛਣ ਲੱਗੇ ਵੀ ਭਾਈ ਘਰੇ ਆ ਕੇ ਕੀ ਕਰਦਾ ਹੁੰਨਾ?
ਖਾਲਸਾ ਜੀ, ਮੈਂ ਪਹਿਲੀਆਂ ਵੀ ਦੋ ਚਾਰ ਵੀਡੀਓ ਦੇ ਵਿੱਚ ਇਹ ਬੋਲਿਆ ਹੈ ਤੇ ਉਹ ਸਬੱਬੀ ਜਿਹੜੀ ਚੀਜ਼ ਆਪਾਂ ਬੋਲੀਏ 2-4 ਦੇ ਦਿਨਾਂ ਦੇ ਵਿੱਚ ਵਿਚਰ ਜਾਂਦੀ ਹੈ। ਤੋ ਅੱਜ ਵਾਲੀ ਜਿਹੜੀ ਹੱਡ ਬੀਤੀ ਉਹਦੇ ਵਿੱਚ ਇਹ ਗੱਲ ਆਪ ਹੀ ਆ ਗਈ। ਮੈਂ 2-4 ਦਿਨ ਪਹਿਲਾਂ ਵੀਡੀਓ ਦੇ ਵਿੱਚ ਬੋਲਿਆ ਵੀ ਸੀ ਤੇ ਕੁਦਰਤੀ ਖੇਡ ਆ ਸੱਚੇ ਪਾਤਸ਼ਾਹ ਦੀ ਕਿ ਉਹ ਦੋਵਾਂ ਚਾਰਾਂ ਵੀਡੀਓ ਤੇ ਬੋਲਣ ਤੋਂ ਬਾਅਦ ਅੱਜ ਇੱਕ ਹੱਡ ਬੀਤੀ ਇਹੋ ਜਿਹੀ ਆਈ ਜਿਹਦੇ ਵਿੱਚ ਇਹ ਗੱਲ ਸੁਣਨ ਨੂੰ ਮਿਲੀ। ਉਹ ਗੁਰਮੁਖ ਪਿਆਰੇ ਕਹਿਣ ਲੱਗੇ, ਤੂੰ ਚੁਪਹਿਰਾ ਸਾਹਿਬ ਦੀ ਸੇਵਾ ਨਿਭਾ ਕੇ ਜਾਂਦਾ, ਘਰ ਜਾ ਕੇ ਕੀ ਕਰਦਾ? ਕਹਿੰਦੇ ਬਾਬਾ ਜੀ ਕੁਛ ਨਹੀਂ ਕਰਦਾ। ਤੇ ਕਹਿੰਦੇ ਫਿਰ ਬਾਣੀ ਕਦੋਂ ਪੜ੍ਹਦਾ? ਕਹਿੰਦੇ ਅਗਲੇ ਚੁਪਹਿਰੇ 'ਚ। ਕਹਿੰਦੇ ਫਿਰ ਤੇਰਾ ਕਾਰਜ ਕਿਵੇਂ ਹੋਵੇ? ਕਹਿੰਦੇ ਗੁਰਮੁਖਾ, ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ, ਨਹੀਂ ਪਹਿਲਾਂ ਉੱਠ ਸਕਦਾ 4 ਵਜੇ ਦਾ ਸਮਾਂ ਮਿੱਥ ਲੈ, 4 4:30 ਵਜੇ ਦਾ ਸਮਾਂ ਮਿੱਥ ਲੈ, ਪਹਿਲਾਂ ਉੱਠ ਕੇ ਕੇਸੀਆਂ ਨਹਾਉਣਾ ਨਹਾਉਣਾ, ਫਿਰ ਬਾਣੀ ਦੇ ਜਾਪ ਕਰਨੇ ਨੇ, ਜਾਪ ਕਰਨ ਤੋਂ ਬਾਅਦ ਫਿਰ ਤੂੰ ਗੁਰੂ ਘਰ ਜਾ ਕੇ ਅਰਦਾਸ ਕਰਨੀ, ਕੋਈ ਸੇਵਾ ਕਰਨੀ ਹੈ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਘਰ ਵਾਪਸ ਆ ਕੇ ਆਪਣਾ ਕੋਈ ਕਾਰਜ ਆਰੰਭਣਾ ਤੇ ਤੇਰੇ ਤੇ ਮਿਹਰ ਹੋ ਜਾਵੇਗੀ। ਫਿਰ ਤੂੰ ਚੁਪਹਿਰੇ ਵੀ ਕੱਟੀ ਜਾਣੇ ਤੇ ਬਾਣੀ ਨਿਤਾ ਪ੍ਰਤ ਵੀ ਪੜ੍ਹੀ ਜਾਣੀ ਹੈ, ਮਹਾਰਾਜ ਕਿਰਪਾ ਕਰਨਗੇ। ਤੇ ਦਿਨ ਦੇ ਵਿੱਚ ਸਿਰਫ ਇੱਕ ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਕਰਨਾ। ਉਹ ਵੀਰ ਕਹਿੰਦਾ ਮੈਂ ਐਵੇਂ ਕਰਨਾ ਸ਼ੁਰੂ ਕੀਤਾ। ਕਹਿੰਦਾ ਜਿਹੜੇ 5-6 ਚੁਪਹਿਰੇ ਪਹਿਲਾਂ ਕੱਟੇ ਸੀ ਉਹ 'ਚ ਕੋਈ ਲਾਭ ਨਹੀਂ ਹੋਇਆ, ਪਰ ਇਹ ਬਾਣੀ ਪੜ੍ਹਨ ਤੋਂ ਬਾਅਦ ਜਿਹੜਾ ਮੈਂ ਚੁਪਹਿਰਾ ਸਾਹਿਬ ਕੱਟਿਆ, ਉਹ ਸੇਵਾ ਨਿਭਾਈ। ਉਸ ਤੋਂ ਬਾਅਦ ਕਹਿੰਦਾ ਮੈਂ ਘਰ ਆਇਆ ਤੇ ਇੱਕ ਮੇਰੇ ਮਿੱਤਰ ਪੁਰਾਣੇ ਦਾ ਕੋਈ ਫੋਨ ਆਇਆ। ਮੇਰੇ ਫੋਨ ਨੰਬਰ ਮੈਂ ਕਦੇ ਬਦਲੇ ਨਹੀਂ ਸੀ, ਜਿਹੜੇ ਘਰ ਸੀ ਉਹ ਘਰ ਹੀ ਸੀ, ਜਿਹੜਾ ਮੇਰਾ ਉਹ ਸੀ ਸਾਰਿਆਂ ਨੂੰ ਵੰਡਿਆ ਹੋਇਆ ਸੀ, ਉਹ 'ਤੇ WhatsApp ਚੱਲਦਾ ਸੀ, ਬਾਹਰ ਵੀ ਗਿਆ ਸਾਂ ਉਹੀ ਚਲਾਇਆ ਸੀ। ਕਹਿੰਦਾ ਮੈਨੂੰ ਫੋਨ ਆਇਆ WhatsApp 'ਤੇ, ਮੈਂ ਚੱਕਿਆ, ਬਾਹਰ ਦਾ ਨੰਬਰ ਸੀ। ਮੈਨੂੰ ਉਹਨੇ ਦੱਸਿਆ ਵੀ ਮੈਂ ਇੱਦਾਂ ਫਲਾਣਾ ਬੋਲਦਾ। ਉਹ ਮੇਰਾ ਯਾਰ ਮਿੱਤਰ ਸੀ ਬੜਾ ਪੁਰਾਣਾ। ਤੇ ਕਹਿੰਦਾ ਉਹ ਮੈਂ ਉਹਨਾਂ ਗੱਲਾਂ ਬਾਤਾਂ ਕਰਨ ਲੱਗ ਪਿਆ ਵੀ ਤੂੰ ਕੀ ਕਰਦਾ ਹੁੰਦਾ? ਉਹ ਕਹਿੰਦੇ ਵੀ ਅਸੀਂ ਤਾਂ ਸਾਰੀ ਫੈਮਿਲੀ ਜਿਹੜੀ ਉਹ ਬਾਹਰ ਆ ਗਏ ਆ, ਅਸੀਂ ਅਮਰੀਕਾ ਆ, ਤੇ ਤੂੰ ਸੁਣਾ, ਤੂੰ ਨਿਊਜ਼ੀਲੈਂਡ ਗਿਆ ਸੀ। ਮੈਂ ਦੱਸਿਆ ਵੀ ਮੈਂ ਭਰਾਵਾ ਘਰੇ ਆ ਗਿਆ ਤੇ ਮੈਂ ਬੜਾ ਹੀ ਫਸਿਆ ਸੀ। ਉਹ ਕਹਿੰਦਾ ਕੀ ਗੱਲ ਹੋਈ ਹੈ? ਬੜੇ ਜਿਗਰੀ ਯਾਰ ਸਾਂ, ਸਕੂਲ ਟਾਈਮ ਵੀ ਪੜ੍ਹੇ, ਕਾਲਜ ਵੀ ਪੜ੍ਹੇ, ਬੜਾ ਪ੍ਰੇਮ, ਕਦੇ ਫੋਨ ਨਹੀਂ ਆਇਆ। ਬੜਾ ਸਮਾਂ ਪਹਿਲਾਂ ਕਿਤੇ ਗੱਲਾਂ ਕੀਤੀਆਂ ਸੀ, ਕਿੱਥੋਂ ਉਹਨੇ ਨੰਬਰ ਲੱਭਿਆ, ਕਿੱਦਾਂ ਕੀਤਾ, ਕਿਵੇਂ ਮੇਰੇ ਨਾਲ ਗੱਲ ਕੀਤੀ। ਕਹਿੰਦਾ ਮੈਂ ਉਹਨੂੰ ਸਾਰੀ ਵਾਰਤਾ ਸੁਣਾਈ ਵੀ ਮੈਂ ਤਾਂ ਵੀਰ ਬੜਾ ਦੁਖੀ ਹਾਂ, ਦਿਨੇ ਮੈਂ ਨਿਕਲਦਾ ਨਹੀਂ, ਰਾਤ ਚੋਰਾਂ ਵਾਂਗੂ ਨਿਕਲਦਾ ਜੇ ਕਿਤੇ ਜਾਂਦਾ, ਤੇ ਮੈਂ ਤਾਂ ਬੜਾ ਪਰੇਸ਼ਾਨ ਆ, ਮੇਰੇ ਤੇ ਕਰਜ਼ਾ ਚੜ੍ਹਿਆ ਹੋਇਆ। ਉਹ ਕਹਿੰਦਾ ਕੋਈ ਗੱਲ ਨਹੀਂ, ਫਿਕਰ ਨਾ ਕਰ, ਰੱਬ ਨੂੰ ਚੇਤੇ ਕਰਿਆ ਕਰ, ਮਹਾਰਾਜ ਕਿਰਪਾ ਕਰੂਗਾ। ਕਹਿੰਦਾ ਮੈਂ ਉਹਨਾਂ ਗੱਲ ਕਰਨ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਪਿਆ। ਪਾਠ ਕਰਦੇ ਕਰਦੇ ਨੇ ਨਾ ਮੈਂ ਮਹਾਰਾਜ ਅਗਾੜੀ ਅਰਦਾਸ ਕੀਤੀ ਕਿ ਹੇ ਸ਼ਹੀਦੋ ਸਿੰਘੋ, ਵੀ ਮੇਰਾ ਯਾਰ ਜਿਹੜਾ ਸੀਗਾ ਹੁਣੇ ਜਿਹਦਾ ਫੋਨ ਆਇਆ, ਮਹਾਰਾਜ ਉਹ ਤਾਂ ਪੱਕਾ ਉੱਥੇ, ਕਿਰਪਾ ਕਰ ਦਿਓ, ਜੇ ਕਿਤੇ ਉਹ ਆਪ ਹੀ ਕਹਿ ਦੇਵੇ ਵੀ ਮੈਂ ਤੇਰੀ ਮਦਦ ਕਰ ਦਿੰਦਾ, ਮਹਾਰਾਜ ਮਿਹਰ ਕਰ ਦਿਓ। ਉਹ ਵੀਰ ਕਹਿੰਦਾ ਕਿ ਮੈਂ ਸੁਖਮਨੀ ਸਾਹਿਬ ਦੀ ਲਾਸਟ ਅਸ਼ਟਪਦੀ ਤੇ ਸਾਂ ਤੇ ਮੈਨੂੰ ਫਿਰ ਫੋਨ ਆਇਆ, ਫੋਨ ਦੇ ਵਿੱਚ ਫੋਨ ਆਇਆ। ਮੈਂ ਸੋਚਿਆ ਵੀ ਪਾਠ ਕਰ ਲਵਾਂ, ਫਿਰ ਚੱਕਦਾ। ਮੈਂ ਪਾਠ ਕਰਨ ਤੋਂ ਬਾਅਦ ਫੋਨ ਬੈਕ ਕਾਲ ਕੀਤੀ। ਉਹ ਮੈਨੂੰ ਕਹਿਣ ਲੱਗਾ ਵੀ ਕਿੰਨੇ ਕੁ ਪੈਸੇ, ਕਿੰਨੇ ਕੁ ਪੈਸੇ ਤੂੰ ਲੋਕਾਂ ਕੋਲ ਫੜੇ ਆ, ਕਾਹਦਾ ਕਰਜ਼ਾ ਤੇਰੇ ਤੇ? ਮੈਂ ਉਹਨੂੰ ਦੱਸਿਆ ਵੀ 9-10 ਲੱਖ ਰੁਪਈਆ ਮੇਰੇ ਸਿਰ ਚੜ੍ਹਿਆ ਹੋਇਆ।
ਉਹ ਕਹਿੰਦਾ ਕੋਈ ਗੱਲ ਨਹੀਂ, ਤੂੰ ਰੱਬ ਰੱਬ ਕਰਿਆ ਕਰ, ਮਹਾਰਾਜ ਆਪੇ ਲਾਹ ਦੇਣਗੇ ਕਰਜ਼ੇ ਦੀ ਨਾ ਟੈਨਸ਼ਨ ਲਿਆ ਕਰ, ਤੂੰ ਆਰਾਮ ਨਾਲ ਘੁੰਮਿਆ ਕਰ ਬਾਹਰ, ਕੋਈ ਤੇਰੇ ਗੋਲੀ ਨਹੀਂ ਮਾਰ ਦੇਣ ਲੱਗਾ, ਕੁਛ ਨਹੀਂ ਹੁੰਦਾ, ਫਿਕਰ ਨਾ ਕਰਿਆ ਕਰ। ਕਹਿੰਦਾ ਵੀ ਮੇਰੇ ਮਨ ਨੂੰ ਧਰਵਾਸ ਆਇਆ, ਮੈਂ ਸੋਚਿਆ ਕਿ ਮੈਨੂੰ ਕਹੂਗਾ ਮੈਂ ਮਦਦ ਕਰ ਦਿੰਦਾ, ਉਹਨੇ ਕਹੀ ਇੰਨੀ ਗੱਲ ਨਹੀਂ ਕਹੀ। ਕਹਿੰਦਾ ਉਸ ਤੋਂ ਬਾਅਦ ਮੈਂ ਅਗਲੇ ਚੁਪਹਿਰੇ ਤੇ ਗਿਆ, ਉੱਥੇ ਅਰਦਾਸ ਬੇਨਤੀ ਕੀਤੀ ਕਿ ਮੈਂ ਇਹ ਕਿਹਾ, ਮੈਂ ਕਿਹਾ ਬਾਬਾ ਜੀ ਜੇ ਮੇਰੇ ਤੇ ਮਿਹਰ ਕਰ ਦੋਗੇ ਇਸੇ ਚੁਪਹਿਰੇ ਤਾਂ ਅਗਲੇ ਚੁਪਹਿਰੇ ਆਊਂਗਾ, ਨਹੀਂ ਤਾਂ ਬਾਬਾ ਜੀ ਮੈਂ ਨਹੀਂ ਆਉਣਾ, ਵੀ ਮੇਰਾ ਮਨ ਨਹੀਂ ਹੁਣ। ਮਹਾਰਾਜ ਮੇਰਾ ਮਨ ਥਿੜਕ ਗਿਆ, ਮੈਂ ਐਡਾ ਵੱਡਾ ਕੋਈ ਭਗਤ ਸਾਧੂ ਨਹੀਂ, ਐਡਾ ਵੱਡਾ ਸਿੱਖ ਨਹੀਂ, ਮਹਾਰਾਜ ਮੈਂ ਤਾਂ ਕਲਯੁਗੀ ਜੀਵ ਆਂ, ਮੇਰਾ ਮਨ ਨਹੀਂ ਕਰਦਾ। ਤੇ ਬਾਬਾ ਜੀ ਜੇ ਕਿਰਪਾ ਕਰ ਦਿਓ ਵੀ ਇਹ ਕੋਈ ਚੁਪਹਿਰੇ ਸਾਹਿਬ ਸੇਵਾ ਨਿਭਾਉਣ ਤੋਂ ਬਾਅਦ ਕੋਈ ਖੇਡ ਵਰਤ ਜਾਵੇ, ਤੇ ਬਾਬਾ ਜੀ ਫਿਰ ਵਾਅਦਾ ਕਰਦਾ ਕਿ ਆਪ ਜੀ ਦੇ ਦਰ ਤੋਂ ਤੇ ਆਪ ਜੀ ਤੋਂ ਮੰਗਣ, ਆਪ ਜੀ ਦੇ ਕੋਲੋਂ ਹੋਰ ਕਿਸੇ ਕੋਲੋਂ ਨਹੀਂ ਮੰਗਦਾ, ਫਿਰ ਜੋ ਮੰਗੂੰਗਾ ਆਪਦੇ ਦਰੋਂ ਮੰਗੂੰਗਾ ਤੇ ਆਪ ਜੀ ਦੇ ਦਰ ਤੇ ਹੀ ਸੇਵਾ ਕਰੂੰਗਾ। ਜਿੰਨਾ ਚਿਰ ਮੈਂ ਇੱਥੇ ਹੋਇਆ, ਜੇ ਮੇਰਾ ਬਾਹਰ ਦਾ ਬਣੂ ਮੈਂ ਗਿਆ ਫਿਰ ਨਹੀਂ ਮੈਂ ਕਹਿ ਸਕਦਾ, ਪਰ ਜਿੰਨਾ ਚਿਰ ਮੈਂ ਪੰਜਾਬ ਰਹੂੰਗਾ ਓਨਾ ਚਿਰ ਮੈਂ ਆਪ ਜੀ ਦੇ ਦਰ ਦੀ ਸੇਵਾ ਨਹੀਂ ਛੱਡਦਾ। ਕਹਿੰਦਾ ਇੱਦਾਂ ਬਹਿ ਕਰਕੇ ਅਰਦਾਸ ਤੇ ਮੈਂ ਚੁਪਹਿਰਾ ਸਾਹਿਬ 'ਚ ਬਹਿ ਗਿਆ। ਕਹਿੰਦਾ 5 ਜਪਜੀ ਸਾਹਿਬ ਦੇ ਪਾਠ ਪੜ੍ਹੇ, ਚੌਪਈ ਸਾਹਿਬ ਦੇ ਪਾਠ ਪੜ੍ਹੇ, ਫਿਰ ਉਹ 15 ਕੁ ਮਿੰਟ ਦੀ ਰੈਸਟ ਹੁੰਦੀ ਹੈ। ਕਹਿੰਦਾ ਉਸ ਵੇਲੇ ਮੈਨੂੰ ਫੋਨ ਆਇਆ, ਫੋਨ ਤੇ ਮੈਸੇਜ ਆਇਆ ਤੇ ਉਹ ਮੈਨੂੰ ਕਹਿਣ ਲੱਗਾ ਕਿ ਤੂੰ ਮੈਨੂੰ ਆਪਣਾ ਅਕਾਊਂਟ ਨੰਬਰ ਭੇਜ ਤੇ ਜਾਂ ਮੈਨੂੰ ਸ਼ਾਮਾਂ ਨੂੰ ਫੋਨ ਕਰੀਂ। ਕਹਿੰਦਾ ਵੀ ਮੈਂ ਸੋਚਿਆ ਵੀ ਅਕਾਊਂਟ ਨੰਬਰ ਮੰਗਦਾ, ਸ਼ਾਇਦ ਪੈਸੇ ਪਾ ਦੂਗਾ, ਵੀ ਇਹਨੇ ਅਕਾਊਂਟ ਨੰਬਰ ਮੰਗਿਆ। ਮੇਰੇ ਮਨ 'ਚ ਇਹੋ ਜਿਹੇ ਖਿਆਲ ਆਉਣ ਲੱਗ ਪਏ। ਬਾਅਦ 'ਚ ਮੈਂ ਸੁਖਮਨੀ ਸਾਹਿਬ ਦਾ ਜਿਹੜਾ ਪਾਠ ਕੀਤਾ ਉਹ ਇਸੇ ਵਿਚਾਰਾਂ 'ਚ ਕੀਤਾ। ਅਰਦਾਸ ਤੋਂ ਬਾਅਦ ਮੈਂ ਘਰ ਗਿਆ, ਅੱਜ ਘਰ ਜਾ ਕੇ ਉਹਨੂੰ ਫੋਨ ਲਾਇਆ ਤੇ ਉਹ ਮੇਰਾ ਜਿਹੜਾ ਮਿੱਤਰ ਸੀ ਉਹ ਕਹਿਣ ਲੱਗਾ ਵੀ ਕੋਈ ਗੱਲ ਨਹੀਂ, ਫਿਕਰ ਨਾ ਕਰ, 5-10 ਲੱਖ ਦੀ ਇੱਥੇ ਕਿਹੜੀ ਗੱਲ ਆ, ਮੇਰਾ 2-3 ਮਹੀਨਿਆਂ ਦੀ ਮੇਰੀ ਤਨਖਾਹ ਆ ਤੇ ਮੈਂ ਤੈਨੂੰ ਪਾ ਦਿੰਦਾ, ਕਰਜ਼ਾ ਲਾਹ ਮੇਰਾ ਵੀਰ ਤੇ ਕੋਈ ਕੰਮ ਸ਼ੁਰੂ ਕਰ, ਤੇ ਮੈਂ ਕੋਸ਼ਿਸ਼ ਕਰੂੰਗਾ ਜੇ ਬਣਦਾ ਹੋਇਆ ਤੇ ਤੇਰਾ ਇੱਥੋਂ ਦਾ ਬਣਾਵਾਂਗੇ। ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੀ ਫੋਟੋ ਅੱਗੇ ਖਲੋ ਕੇ ਬੜਾ ਰੋਇਆ ਕਿ ਬਾਬਾ ਜੀ ਵੀ ਮੇਰੀ ਤੁਸੀਂ ਸੁਣੀ, ਮੈਂ ਤੁਹਾਨੂੰ ਕਹਿ ਕੇ ਆਇਆ ਸਾਂ ਕਿ ਮੈਂ ਹੁਣ ਨਹੀਂ ਆਉਣਾ ਜੇ ਤੁਸੀਂ ਮੇਰਾ ਕਾਰਜ ਨਾ ਕੀਤਾ, ਪਰ ਬਾਬਾ ਜੀ ਤੁਸੀਂ ਇੰਨੇ ਲਾਗੇ ਖਲੋਤੇ ਸੀ ਕਿ ਮੇਰੀ ਉਹ ਗੱਲ ਸੁਣ ਕੇ ਮੇਰਾ ਕਾਰਜ ਕਰ ਦਿੱਤਾ। ਜਿਹੜਾ ਮਿੱਤਰ ਇੰਨੇ ਚਿਰ ਪਹਿਲਾਂ ਅਸੀਂ ਜਿਗਰੀ ਸਾਂ ਪਰ ਕਦੀ ਮਿਲੇ ਨਹੀਂ, ਛੁੱਟ ਜਾਂਦਾ ਹੈ ਖਾਲਸਾ ਜੀ ਸਾਥ, ਜ਼ਿੰਮੇਵਾਰੀਆਂ ਭੁਲਾ ਦਿੰਦੀਆਂ ਨੇ। ਉਹ ਖਾਲਸਾ ਜੀ ਕਿਸੇ ਪ੍ਰਕਾਰ ਵਾਹਿਗੁਰੂ ਸੱਚੇ ਪਾਤਸ਼ਾਹ ਫਿਰ ਬਿੱਧ ਬਣਾਉਂਦਾ। ਜਦੋਂ ਅਸੀਂ ਉਹਦੇ ਅੱਗੇ ਅਰਦਾਸ ਕਰਦੇ ਹਾਂ, ਜੋਦੜੀ ਕਰਦੇ ਹਾਂ, ਬੇਨਤੀ ਕਰਦੇ ਹਾਂ, ਫਿਰ ਉਹ ਬਿੱਧ ਬਣਾਉਂਦਾ। ਇੱਦਾਂ ਕਹਿੰਦਾ ਉਹ ਵੀਰ ਨੇ ਮੈਨੂੰ ਪੈਸੇ ਪਾਏ, ਥੋੜ੍ਹੇ ਜਿਹੇ ਇਸ ਮਹੀਨੇ ਪਾਏ, ਥੋੜ੍ਹੇ ਅਗਲੇ ਮਹੀਨੇ ਪਾਏ, ਇੱਦਾਂ ਕਰਕੇ ਉਹਨੇ ਮੇਰੇ ਸਾਰੇ ਪੈਸੇ, ਸਾਰਾ ਜਿਹੜਾ ਕਰਜ਼ਾ ਸੀ ਮੈਂ ਲੋਕਾਂ ਨੂੰ ਹੌਲੀ ਹੌਲੀ ਸਾਰਾ ਹੀ ਮੋੜ ਦਿੱਤਾ। ਤੇ ਮਹਾਰਾਜ ਦੀ ਕਿਰਪਾ ਹੋਈ, ਸੱਚੇ ਪਾਤਸ਼ਾਹ ਦੀ ਰਹਿਮਤ ਹੋਈ, ਆਪ ਮੈਂ ਇੱਕ ਫੈਕਟਰੀ 'ਚ ਕੰਮ ਲੱਗ ਗਿਆ, ਉਹਦੇ ਨਾਲ ਮੇਰਾ ਘਰ ਚੱਲਣ ਲੱਗ ਪਿਆ। ਇੱਦਾਂ ਬਾਬਾ ਦੀਪ ਸਿੰਘ ਸਾਹਿਬ ਨੇ ਮੇਰੇ 'ਤੇ ਕਿਰਪਾ ਕੀਤੀ। ਤੇ ਜਦੋਂ ਵੀ ਮੈਂ ਵਿਹਲਾ ਹੁੰਦਾ, ਦੂਜੇ ਦਿਨ ਤੀਜੇ ਦਿਨ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਜਾ ਕੇ 2, 4, 5 ਘੰਟੇ ਜਦੋਂ ਮੇਰਾ ਦਿਲ ਕਰਦਾ ਸੇਵਾ ਕਰਕੇ ਆਉਂਦਾ। ਤੇ ਉਹ ਵੀਰ ਕਹਿੰਦਾ ਕਿ ਮੇਰੀ ਬੇਨਤੀ ਹੈ ਸਾਰੀ ਸੰਗਤ ਨੂੰ ਵੀ ਜਿਹੜੇ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਉਣ ਜਾਂਦੇ ਨੇ ਉਹ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਉਹਨਾਂ ਦਰਾਂ 'ਤੇ ਜ਼ਰੂਰ ਰਵੋ।
ਸਿਆਲਾਂ ਦੇ ਵਿੱਚ ਜੇ ਔਖਾ ਹੁੰਦਾ ਤਾਂ ਤੁਸੀਂ ਘਰ ਕਰ ਸਕਦੇ ਹੋ, ਪਰ ਗਰਮੀਆਂ ਦੇ ਵਿੱਚ ਮੈਂ ਤੱਕਿਆ ਵੀ ਹੈ ਖਾਲਸਾ ਜੀ, ਸੰਗਤ ਕੋਈ ਤਾਂ ਜਪਜੀ ਸਾਹਿਬ ਦਾ ਪਾਠ ਕਰਕੇ ਵਾਪਸ ਆ ਜਾਂਦੀ ਹੈ, ਕੋਈ ਸੁਖਮਨੀ ਸਾਹਿਬ ਦਾ ਪਾਠ ਅੱਧਾ ਹੀ ਹੋਇਆ ਹੁੰਦਾ ਉਦੋਂ ਆ ਜਾਂਦੀ ਹੈ, ਤੇ ਉਹ ਪੂਰੀ ਅਰਦਾਸ ਵੀ ਨਹੀਂ ਸੁਣਦੇ। ਪੂਰੀ ਹਾਜ਼ਰੀ ਭਰਨ ਵਾਲੇ ਤੇ ਕਿਰਪਾ ਹੁੰਦੀ ਹੈ ਖਾਲਸਾ ਜੀ। ਸਤਿਗੁਰ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਸਮਰੱਥ ਨੇ ਉੱਥੇ, ਹਾਜ਼ਰ ਨਾਜ਼ਰ ਨੇ ਸ਼ਹੀਦ ਸਿੰਘ ਫੌਜਾਂ, ਜਿਨ੍ਹਾਂ ਦੇ ਕਾਰਜ ਨਹੀਂ ਬਣਦੇ, ਕੋਈ ਨਾ ਕੋਈ ਗਲਤੀ ਕਰਦੇ ਨੇ ਤਾਂ ਨਹੀਂ ਬਣਦੇ। ਐਵੇਂ ਉਹ ਵੀਰ ਕਹਿੰਦਾ ਕਿ ਮਹਾਰਾਜ ਦੀ ਐਸੀ ਰਹਿਮਤ ਕਿਰਪਾ ਹੋਈ, ਸ਼ਹੀਦਾਂ ਅੱਗੇ ਮੈਂ ਅਰਦਾਸ ਕੀਤੀ, ਉਹਨਾਂ ਨੇ ਮੇਰੇ ਯਾਰ ਨੂੰ ਭੇਜਿਆ, ਉਹ ਮੇਰੇ ਯਾਰ ਦੇ ਮਨ ਵਿੱਚ ਆਪ ਵਸੇ, ਉਹਨੇ ਮੈਨੂੰ ਪੈਸੇ ਭੇਜੇ, ਮੇਰਾ ਸਾਰਾ ਹੀ ਕਰਜ਼ਾ ਲੱਥ ਗਿਆ। ਜਿਹੜੇ ਕਰਜ਼ੇ ਨੂੰ ਮੈਂ ਰੋਂਦਾ ਸਾਂ, 2-2.5 ਸਾਲ ਹੋ ਗਏ, 3 ਸਾਲ ਲੋਕਾਂ ਕੋਲ ਲੁਕਦਾ ਸਾਂ, ਤੇ ਬਾਬਾ ਜੀ ਦੀ ਐਸੀ ਕਿਰਪਾ ਹੋਈ, ਦੋ ਚੁਪਹਿਰੇ ਮੈਂ ਪੰਜਾਂ ਛੇਆਂ ਚੁਪਹਿਰਾ ਕੱਟਣ ਤੋਂ ਬਾਅਦ ਜਿਹੜੇ ਬਾਅਦ ਚ ਦੋ ਕੱਟੇ, ਜਿਹਦੇ ਨਾਲ ਮੈਂ ਬਾਣੀ ਪੜ੍ਹਦਾ ਰਿਹਾ, ਪੰਜ ਬਾਣੀਆਂ, ਸੁਖਮਨੀ ਸਾਹਿਬ ਦਾ ਪਾਠ ਕਰਦਾ ਰਿਹਾ, ਉਹਦੇ ਵਿੱਚ ਐਸੀ ਕਿਰਪਾ ਹੋਈ, ਉਹ 14 ਦਿਨਾਂ ਦੇ ਵਿੱਚ ਵਿੱਚ ਸਾਰਾ ਕਰਜ਼ਾ ਉਹਨੇ ਮੇਰੇ ਵੀਰ ਨੇ ਮਹੀਨਾ ਥੋੜ੍ਹਾ ਪਹਿਲਾਂ 3 ਕੁ ਲੱਖ ਪਾਇਆ, ਫਿਰ 2 ਲੱਖ ਪਾਇਆ, ਫਿਰ ਲੱਖ ਪਾਇਆ, ਇੱਦਾਂ ਕਰ ਕਰਕੇ ਉਹਨੇ ਮੇਰੇ ਸਾਰੇ ਪੈਸੇ ਜਿਹੜੇ ਉਹ ਦੋਵਾਂ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਵਿੱਚ ਸਾਰਾ ਹੀ ਕਰਜ਼ਾ ਉਤਾਰ ਦਿੱਤਾ। ਤੇ ਮੈਂ ਉਹਦਾ ਦਿਲੋਂ ਰਿਣੀ ਹਾਂ, ਜਿਹਦੇ ਮਨ ਵਿੱਚ ਪਰਮੇਸ਼ਰ ਵਸਿਆ ਤੇ ਮੇਰਾ ਕਰਜ਼ ਲਾਹਿਆ। ਤੇ ਉਹ ਵੀਰ ਮੈਨੂੰ ਕਹਿੰਦਾ, ਤੂੰ ਫਿਕਰ ਨਾ ਕਰਿਆ ਕਰ, ਤੈਨੂੰ ਮੈਂ ਕੋਈ ਕੰਮ ਲਾਵਾਂਗਾ, ਆਪਾਂ ਕੋਈ ਕੰਮ ਸ਼ੁਰੂ ਕਰਾਂਗੇ, ਮੈਂ ਇੱਥੋਂ ਪੈਸੇ ਭੇਜੂੰਗਾ ਤੇ ਤੂੰ ਉਹ ਕੰਮ ਆਪਾਂ ਦੋਵੇਂ ਇਕੱਠੇ ਸ਼ੁਰੂ ਕਰਾਂਗੇ, ਉਹਦੇ ਵਿੱਚੋਂ ਜੋ ਬਚਤ ਹੋਇਆ ਕਰੇਗੀ ਉਹ ਪੈਸੇ ਤੂੰ ਇਹ ਮੋੜਨੇ ਹੋਏ ਤੇ ਮੈਨੂੰ ਇੱਦਾਂ ਕਰਕੇ ਮੋੜ ਦੀਂ। ਇੱਦਾਂ ਮਹਾਰਾਜ ਦੀ ਖਾਲਸਾ ਜੀ ਉੱਤੇ ਕਿਰਪਾ ਹੋਈ, ਇੱਦਾਂ ਕਰਜ਼ਾ ਲੱਥਿਆ ਤੇ ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਰਹਿਮਤ ਵਰਤੀ। ਸੋ ਸ਼ਹੀਦ ਸਿੰਘ ਸਦਾ ਹੀ ਧੰਨ ਨੇ, ਸਦਾ ਹੀ ਅੰਗ ਸੰਗ ਨੇ, ਸਾਰਿਆਂ ਦੀ ਸੁਣਦੇ ਨੇ। ਸਿਰਫ ਭਰੋਸਾ ਰੱਖੋ, ਪ੍ਰੇਮ ਰੱਖੋ, ਅਦਬ ਰੱਖੋ ਤੇ ਅਰਦਾਸ ਬੇਨਤੀ ਜੋਦਰੀ ਕਰਦੇ ਰਹੋ, ਉੱਠਦੇ ਬੈਠਦੇ ਨਮਸਕਾਰ ਕਰੋ, ਸੁੱਖ ਜ਼ਰੂਰ ਬਣ ਆਵੇਗਾ। ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।